ਚਰਨਜੀਤ ਸਿੰਘ ਚੰਨੀ ਹੋਲੀ ਦੇ ਰੰਗ ਵਿੱਚ ਰੰਗੇ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਆਸ-ਪਾਸ ਜਿਹੜੀ ਭੀੜ ਹੈ, ਜਿਸ ਭੀੜ ਦੇ ਵਿੱਚ ਜਾ ਕੇ ਚਰਨਜੀਤ ਸਿੰਘ ਚੰਨੀ ਹੋਲੀ ਮਨਾ ਰਹੇ ਨੇ, ਉਹ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਤੋਂ ਪੰਜਾਬ ਨੂੰ ਬਚਾਉਣ ਦੀ ਗੱਲ ਚਰਨਜੀਤ ਸਿੰਘ ਚੰਨੀ ਕਰਦੇ ਨਜ਼ਰ ਆ ਰਹੇ ਸੀ ਕਿਸੇ ਸਮੇਂ ਦੇ ਵਿੱਚ। ਫਿਲਹਾਲ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ, ਚਰਚਾਵਾਂ ਇਹਨਾਂ ਦੀਆਂ ਤੇਜ਼ ਨੇ, ਪਰ ਉਸੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੁਣ ਹੋਲੀ ਮਨਾਉਂਦੇ ਨਜ਼ਰ ਆਏ ਨੇ। ਦਰਅਸਲ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਡੇ ਪੱਧਰ ਦੇ ਉੱਤੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਸੀ, ਵੱਡੇ ਬਿਆਨ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਿੰਦੇ ਨਜ਼ਰ ਆ ਰਹੇ ਸੀ, ਪਰ ਉਹਨਾਂ ਬਿਆਨਾਂ ਦੇ ਆਧਾਰ ਤੋਂ ਵਿਪਰੀਤ ਕੰਮ ਕਰਦੇ ਚਰਨਜੀਤ ਸਿੰਘ ਚੰਨੀ ਨਜ਼ਰ ਆਏ ਨੇ। ਹਾਲ ਹੀ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਨਾਲ, ਪ੍ਰਵਾਸੀ ਪੰਜਾਬੀਆਂ ਦੇ ਨਾਲ ਹੋਲੀ ਖੇਡਦੇ ਚਰਨਜੀਤ ਸਿੰਘ ਚੰਨੀ ਨਜ਼ਰ ਆਏ ਨੇ। ਪ੍ਰਵਾਸੀਆਂ ਦੇ ਨਾਲ ਹੋਲੀ ਖੇਡੀ ਗਈ, ਬਿਹਾਰ ਤੋਂ, ਦਿੱਲੀ ਤੋਂ ਆਏ ਪ੍ਰਵਾਸੀਆਂ ਦੇ ਨਾਲ ਹੋਲੀ ਖੇਲ ਰਹੇ ਚਰਨਜੀਤ ਸਿੰਘ ਚੰਨੀ ਨਜ਼ਰ ਆ ਰਹੇ ਨੇ। ਹੋਲੀ ਵਾਲੇ ਦਿਨ ਬਾਲੀਵੁੱਡ ਤੇ ਭੋਜਪੁਰੀ ਗਾਣਿਆਂ ਦੇ ਉੱਤੇ ਉਹਨਾਂ ਦੇ ਨਾਲ ਨੱਚਦੇ ਨਜ਼ਰ ਆ ਰਹੇ ਚਰਨਜੀਤ ਸਿੰਘ ਚੰਨੀ, ਔਰ ਕਹਿੰਦੇ ਨੇ ਕਿ ਉਹ ਹਰ ਸਾਲ ਪ੍ਰਵਾਸੀਆਂ ਦੇ ਨਾਲ ਹੋਲੀ ਮਨਾਉਂਦੇ ਨੇ। ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਉਹਨਾਂ ਦਾ ਜਿਹੜਾ ਹਲਕਾ ਆ ਉੱਥੇ ਉੱਦਾਂ ਵੀ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ ਤੇ ਉਹਨਾਂ ਨੇ ਪ੍ਰਵਾਸੀਆਂ ਦੇ ਵਾਸਤੇ ਬਹੁਤ ਕੁਝ ਕੀਤਾ ਲੰਘੇ ਸਮੇਂ ਦੇ ਵਿੱਚ। ਉਹਨਾਂ ਦਾ ਦਾਅਵਾ ਆ ਕਿ ਪ੍ਰਵਾਸੀ ਪੰਜਾਬੀਆਂ ਦੇ ਵਾਸਤੇ ਚਮਕੌਰ ਸਾਹਿਬ ਦੇ ਵਿੱਚ ਖਾਸ ਤੌਰ ਦੇ ਉੱਤੇ ਮੰਦਰ ਉਸਾਰੇ ਗਏ ਨੇ, ਉੱਥੇ ਛਠ ਪੂਜਾ ਵਾਸਤੇ ਉਹਨਾਂ ਨੂੰ ਥਾਂ ਮਖਸੂਸ ਕੀਤੀ ਗਈ ਹੈ। ਔਰ ਨਾਲ ਦੀ ਨਾਲ ਇਹਨਾਂ ਮਾਮਲਿਆਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੁਣ ਹੋਲੀ ਮੌਕੇ ਉਹਨਾਂ ਦੇ ਨਾਲ ਥਰਕਦੇ ਨਜ਼ਰ ਆ ਰਹੇ ਨੇ। ਔਰ ਕੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਇੱਥੇ ਸਵਾਲ ਖੜੇ ਨਹੀਂ ਹੋ ਰਹੇ? ਇੱਥੇ ਚਰਨਜੀਤ ਸਿੰਘ ਚੰਨੀ ਦਾ ਦਾਅਵਾ ਹੈ ਕਿ ਪ੍ਰਵਾਸੀਆਂ ਦੇ ਨਾਲ ਉਹਨਾਂ ਦਾ ਗੂੜਾ ਪਿਆਰ ਹੈ, ਪਰ ਦੂਜੇ ਪਾਸੇ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਠੀਕ ਕਹਿੰਦੇ ਸੀ ਕਿ ਪੰਜਾਬ ਨੂੰ ਪ੍ਰਵਾਸੀਆਂ ਤੋਂ ਬਚਾਉਣ ਦੀ ਲੋੜ ਹੈ, ਪੰਜਾਬ ਦੇ ਅੰਦਰ ਪ੍ਰਵਾਸੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਜਿਸ ਵਾਸਤੇ ਪੰਜਾਬ ਨੂੰ ਇਹਨਾਂ ਤੋਂ ਬਚਾਉਣ ਦੀ ਜ਼ਰੂਰਤ ਹੈ। ਔਰ ਚਰਨਜੀਤ ਸਿੰਘ ਚੰਨੀ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਨਾਲ ਕਿ ਜੇ ਤੁਸੀਂ ਵੋਟ ਦਿਓ, ਜੇ ਉਹਨਾਂ ਦੀ ਸਰਕਾਰ ਬਣਾਓ, ਤਾਂ ਪੰਜਾਬ ਦੇ ਅੰਦਰ ਪ੍ਰਵਾਸੀਆਂ ਦਾ ਆਉਣਾ ਬਹਾਲ ਕਰ ਦਿੱਤਾ ਜਾਵੇਗਾ, ਪੰਜਾਬ ਅੰਦਰ ਪ੍ਰਵਾਸੀਆਂ ਨੂੰ ਐਂਟਰੀ ਮਨਾ ਕਰ ਦਿੱਤੀ ਜਾਵੇਗੀ ਔਰ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਵੀ ਪੰਜਾਬ ਤੋਂ ਜਾਣ ਲਈ ਕਿਹਾ ਜਾਵੇਗਾ। ਇਹ ਦਾਅਵੇ ਕੀਤੇ ਗਏ ਸੀ। ਇਹਨਾਂ ਮਸਲਿਆਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੁਣ ਉਹਨਾਂ ਦਾਅਵਿਆਂ ਤੋਂ ਵਿਪਰੀਤ ਹੁੰਦੇ ਨਜ਼ਰ ਆ ਰਹੇ ਨੇ, ਹੋਲੀ ਖੇਡਦੇ ਪ੍ਰਵਾਸੀਆਂ ਦੇ ਨਾਲ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਮੈਂ ਹਰ ਸਾਲ ਪ੍ਰਵਾਸੀਆਂ ਦੇ ਨਾਲ ਹੋਲੀ ਖੇਡਦਾ, ਅਸੀਂ ਸਗੋਂ ਭਰਾਵਾਂ ਵਾਂਗ ਰਹਿੰਦੇ ਹਾਂ। ਜੇ ਹੁਣ ਭਰਾਵਾਂ ਵਾਂਗ ਰਹਿੰਦੇ ਹੋ, ਜੇ ਹੁਣ ਉਹਨਾਂ ਨਾਲ ਹੋਲੀ ਖੇਡਦੇ ਹੋ, ਤਾਂ 2022 ਦੇ ਵਿੱਚ ਪ੍ਰਵਾਸੀਆਂ ਤੋਂ ਕੀ ਦਿੱਕਤ ਸੀ? 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਪ੍ਰਵਾਸੀਆਂ ਤੋਂ ਕੀ ਮਜਬੂਰੀ ਸੀ, ਕੀ ਪ੍ਰੋਬਲਮ ਸੀ ਜੋ ਇਹੋ ਜਿਹੇ ਬਿਆਨ ਉਹਨਾਂ ਨੇ ਜਾਰੀ ਕੀਤੇ? ਕਿ ਉਸ ਵੇਲੇ ਸਿਰਫ ਪੰਜਾਬੀਆਂ ਦੀਆਂ ਵੋਟਾਂ ਬਟੋਰਨ ਵਾਸਤੇ ਹੀ ਇਹੋ ਜਿਹੇ ਬਿਆਨ ਦਿੱਤੇ ਗਏ ਸੀ? ਹੈਰਾਨੀ ਦੀ ਗੱਲ ਹੈ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਜੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾਵਾਂ ਨੇ ਜਲੰਧਰ ਸੀਟ ਦੀਆਂ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਐਲਾਨੇ ਜਾ ਸਕਦੇ ਨੇ, ਚਰਚਾਵਾਂ ਬਣੀਆਂ ਹੋਈਆਂ ਨੇ। ਕਾਂਗਰਸ ਪਾਰਟੀ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਐਲਾਨੇ ਜਾ ਸਕਦੇ ਨੇ, ਕਿਉਂਕਿ ਦਲਿਤ ਸਮਾਜ ਦੇ ਵਿੱਚ ਇੱਕ ਹਰਮਨ ਪਿਆਰਾ ਚਿਹਰਾ ਚਰਨਜੀਤ ਸਿੰਘ ਚੰਨੀ ਦਾ ਹੈਗਾ ਆ ਔਰ ਚਰਨਜੀਤ ਸਿੰਘ ਚੰਨੀ ਨੂੰ ਲੋਕ ਮੰਨਦੇ ਵੀ ਬਹੁਤ ਨੇ। ਚਰਨਜੀਤ ਸਿੰਘ ਚੰਨੀ ਲਗਾਤਾਰ ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਕਦੀ ਕਿਤੇ ਤੇ ਕਦੀ ਕਿਤੇ, ਖਾਸ ਕਰਕੇ ਘੱਟ ਗਿਣਤੀਆਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ, ਖਾਸ ਕਰਕੇ ਪ੍ਰਵਾਸੀਆਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ। ਔਰ ਉੱਥੇ ਜਾ ਕੇ ਵੀ ਚਰਨਜੀਤ ਸਿੰਘ ਚੰਨੀ ਦਾ ਇਹੀ ਕੰਮ ਰਹਿੰਦਾ ਕਿ ਪ੍ਰਵਾਸੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਘੱਟ ਗਿਣਤੀਆਂ ਨੂੰ ਔਰ ਖਾਸ ਕਰਕੇ ਐਸਸੀ ਭਾਈਚਾਰੇ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਨਾਲ ਜੋੜਿਆ ਜਾਵੇ। ਪਰ ਕੀ ਇਹ ਸਭ ਕਰਨ ਨਾਲ ਚਰਨਜੀਤ ਸਿੰਘ ਚੰਨੀ ਦੀ ਸੀਟ ਸਟਰੋਂਗ ਹੋ ਸਕੇਗੀ? ਇਹ ਵੱਡੇ ਸਵਾਲ ਖੜੇ ਹੁੰਦੇ ਨੇ। ਜਲੰਧਰ ਸੀਟ ਇੱਕ ਰਾਖਵੀਂ ਸੀਟ ਮੰਨੀ ਜਾਂਦੀ ਹੈ ਸ਼ੁਰੂ ਤੋਂ, ਇੱਥੇ ਐਸਸੀ ਭਾਈਚਾਰੇ ਦਾ ਬੋਲਬਾਲਾ ਸ਼ੁਰੂ ਤੋਂ ਰਿਹਾ, ਭਾਵੇਂ ਉਹ ਚੌਧਰੀ ਪਰਿਵਾਰ ਹੋਵੇ, ਭਾਵੇਂ ਹੁਣ ਸੁਸ਼ੀਲ ਰਿੰਕੂ ਜਾਂ ਫਿਰ ਜਿਹੜੇ ਹੁਣ ਕਾਂਗਰਸ ਦੇ ਉਮੀਦਵਾਰ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਗੱਲ ਕਰੀਏ। ਯਾਨੀ ਕਿ ਇਸ ਸੀਟ ਦੇ ਉੱਤੇ ਐਸਸੀ ਸਮਾਜ ਦਾ ਬੋਲਬਾਲਾ ਰਿਹਾ 2014 ਤੋਂ ਪਹਿਲਾਂ, 2014 ਤੱਕ ਖਾਸ ਕਰਕੇ ਮੋਹਿੰਦਰ ਸਿੰਘ ਕੇਪੀ ਇੱਥੋਂ ਐਮਪੀ ਰਹੇ ਨੇ, ਜਿਹੜੇ ਆਪ ਇੱਕ ਐਸਸੀ ਸਮਾਜ ਨਾਲ ਤਾਲੁਕ ਰੱਖਦੇ ਨੇ, ਜਿਸ ਵਾਸਤੇ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਵਾਸਤੇ ਵੀ ਇੱਕ ਵੱਡਾ ਐਸਸੀ ਫੈਕਟਰ ਜਿਹੜਾ ਉਹ ਸਾਹਮਣੇ ਆਉਂਦਾ ਹੈ ਕਿ ਐਸਸੀ ਭਾਈਚਾਰੇ ਦੇ ਵਿੱਚ ਵਿਚਰਨ ਔਰ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਆਪਣੇ ਵੱਲ ਬਟੋਰਨ ਦੀ ਕੋਸ਼ਿਸ਼ ਕਰਨ, ਜਾਂ ਕੀ ਚਰਨਜੀਤ ਸਿੰਘ ਚੰਨੀ ਇਹੀ ਸਭ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ? ਆਪਣੇ ਆਪ 'ਚ ਇੱਕ ਵੱਡਾ ਸਵਾਲ ਖੜਾ ਹੁੰਦਾ। ਫਿਲਹਾਲ ਇਹ ਸਭ ਕੁਝ ਕਰਨ ਨਾਲ ਚਰਨਜੀਤ ਸਿੰਘ ਚੰਨੀ ਨੂੰ ਕੀ ਫਾਇਦਾ ਹੋਵੇਗਾ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.